Channel dairy farm। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। 6 ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ 6 ਹੀ ਮੱਝਾਂ ਦੋਸਤੋ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ। ਇਹਨਾਂ ਮੱਝਾਂ ਦੇ ਵਿੱਚ ਦੋ ਮੱਝਾਂ ਜਿਹੜੀਆਂ ਬੱਚਿਆਂ ਵਾਲੀਆਂ ਹੋਣਗੀਆਂ ਤੇ ਚਾਰ ਮੱਝਾਂ ਜਿਹੜੀਆਂ ਬਿਨਾਂ ਬੱਚਿਆਂ ਤੋਂ ਹੋਣਗੀਆਂ ਜੀ। ਦੁੱਧ ਦੀ ਗੱਲ ਕਰ ਲਈਏ ਦੋਸਤੋ, 7-8 ਤੋਂ ਲੈ ਕੇ ਤੇ 9-10 ਲੀਟਰ ਦੇ ਵਿੱਚ ਵਿੱਚ ਜਿਹੜਾ ਦੁੱਧ ਨਾਲ ਥੱਲੇ ਹੋਊਗਾ ਤਿਆਰ ਜੀ। ਤੇ ਮੁੱਲ ਦੋਸਤੋ ਜਿਹੜਾ ਅੱਜ ਦੀ ਵੀਡੀਓ ਵਿੱਚ ਹੋਊਗਾ 40,000 ਤੋਂ ਲੈ ਕੇ ਤੇ 56,000 ਰੁਪਏ ਤੱਕ ਜੀ। ਜਾਣਕਾਰੀ ਸਾਰੀ ਆਪਾਂ ਵੀਰ ਦੇ ਕੋਲੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਆਪਾਂ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਇਕੱਲੇ ਇਕੱਲੇ ਪਸ਼ੂ ਦੀ ਸਾਰੀ ਵੀਰ ਦੇ ਕੋਲੋਂ ਪੁੱਛਾਂਗੇ। ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ, ਠੀਕ ਠਾਕ ਹੋ?
ਵਧੀਆ ਵਧੀਆ ਜੀ। ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਜੀ?
ਤੇ ਵਧੀਆ ਵਧੀਆ, ਚੜ੍ਹਦੀ ਕਲਾ ਜੀ। ਇਹੋ ਬੇਨਤੀ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਸਪੋਰਟ ਕਰੋ ਜੀ।
ਹਾਂਜੀ, ਠੀਕ ਹੈ ਜੀ। ਧੰਨਵਾਦ ਵੀਰ ਤੇਰਾ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੇਰਾ।
ਹਾਂਜੀ ਹਾਂਜੀ ਹਾਂਜੀ।
ਚਲੋ ਤੇ ਵੀਰ ਜੀ, ਆਪਣਾ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਐਡਰੈਸ ਇੱਕ ਵਾਰੀ ਬੋਲ ਦਈਏ ਜੀ।
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਨਾਮ ਪ੍ਰਤਾਪ ਸਿੰਘ ਸ਼ਾਹ।
ਹਾਂਜੀ ਹਾਂਜੀ ਹਾਂਜੀ,
ਫੋਨ ਨੰਬਰ ਜੇ 6284441127, 6284441127।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਆਪਾਂ ਜਿਹੜੀਆਂ ਦੋ ਮੱਝਾਂ ਦੀ ਵੀਡੀਓ ਪਾਈ 4 ਦਿਨ ਪਹਿਲਾਂ ਵੇਖੀ ਮੈਂ।
ਹਾਂਜੀ। ਵਿਕ ਗਿਆ ਜੀ ਮਾਲ।
ਠੀਕ ਹੈ ਜੀ।
ਮਾਲ ਭਾਈ ਨਾਲੋਂ ਨਾਲ ਵਿਕੀ ਜਾਂਦਾ। ਹੁਣ ਵੀ ਆਪਾਂ ਅੱਜ ਮੈਂ ਪਾਉਣੇ ਸੀ ਡੰਗਰ 6 ਆ ਜੀ, ਮਹੀਂ 10 ਪਾਉਣੀਆਂ ਸੀ ਤੇ 10 ਦੇ ਵਿੱਚੋਂ ਹੁਣ 4 ਮਹੀਆਂ ਤੇ ਬਾਕੀ 6 ਡੰਗਰ ਵਿਕ ਗਏ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਅੱਛਾ, ਅੱਜ ਇਹ ਜਿਹੜੀਆਂ ਮੱਝਾਂ ਆਪਾਂ 6 ਵਿਖਾਉਣੀਆਂ, ਦੋ ਮੱਝਾਂ ਬੱਚੇ ਵਾਲੀਆਂ ਵਿੱਚ ਤੇ ਚਾਰ ਮੱਝਾਂ ਬਿਨਾਂ ਬੱਚੇ ਦੇ, ਹਨਾ?
ਹਾਂਜੀ, ਬੱਚਿਆਂ ਤੋਂ। ਹਾਂਜੀ
ਠੀਕ ਹੈ ਜੀ। ਮੁੱਲ ਆਪਾਂ ਦੱਸਤਾ ਵੀ 40,000 ਤੋਂ ਲੈ ਕੇ ਤੇ 56,000 ਤੱਕ ਹੋਊਗਾ।
ਹਾਂਜੀ ਹਾਂਜੀ
ਤੇ ਦੁੱਧ ਦੀ ਕਪੈਸਿਟੀ ਦੱਸਦੀ ਹੈ ਵੀ 6-7 ਤੋਂ ਲੈ ਕੇ ਤੇ 9-10 ਕਿਲੋ ਦੇ ਵਿੱਚ ਵਿੱਚ ਹੋਊਗਾ, ਹਨਾ?
ਹਾਂਜੀ ਹਾਂਜੀ। ਬਾਕੀ ਜਿੱਦਾਂ ਜਿੱਦਾਂ ਡਿਟੇਲ ਹੋਈ ਆਪਾਂ ਭੈਣ ਭਰਾਵਾਂ ਨੂੰ ਦੱਸ ਦੇਣੀ।
ਹਾਂਜੀ, ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਦੱਸ ਦਾਂਗੇ ਸਾਰੀ।
ਤੇ ਵੀਡੀਓ ਦੇ ਸ਼ੁਰੂ 'ਚ ਆਪਣੀ ਬੇਨਤੀ ਇਹੋ, ਐਂਡ ਤੇ ਵੀ ਇਹੋ ਬੇਨਤੀ ਹੁੰਦੀ ਆ ਵੀ ਕੋਈ ਵੀ ਡੰਗਰ ਆ ਆਪਦਾ ਪਸੰਦ ਕਰਕੇ ਪਰਿਵਾਰ ਦੇ ਵਿੱਚ ਵਿਖਾ ਕੇ ਫਿਰ ਆਪਾਂ ਨੂੰ ਸਾਈ ਪਾਓ।
ਹਾਂਜੀ ਹਾਂਜੀ ਹਾਂਜੀ,
ਜੇ ਕਿਸੇ ਨੇ ਕੋਈ ਦਿਹਾੜੀ ਡੰਗ ਖਲੋ ਕੇ ਖੜਨੀ ਆ, ਆਪਦੀ ਸਾਈ ਪੱਕੀ ਪਾ ਦਿਓ, ਆਪਦੀ ਮੈਂਹ ਪੱਕੀ ਕਰਕੇ ਭਾਵੇਂ ਪੰਜਾਂ ਦਿਨਾਂ ਲੈ ਲਓ।
ਠੀਕ ਹੈ ਜੀ।
ਜਿਹੜਾ ਕੋਈ ਉਸੇ ਵੇਲੇ ਆ ਸਕਦਾ ਉਹ ਭਾਵੇਂ ਸਾਈ ਵੀ ਨਾ ਪਾਵੇ, ਆਪਾਂ ਨੂੰ ਇਹ ਨਹੀਂ ਵੀ ਸਾਈ ਪਾ ਕੇ।
ਹਾਂਜੀ, ਠੀਕ ਹੈ ਜੀ।
ਬਸ ਇਹ ਜੇ ਵੀ ਜਿਹੜਾ ਡੰਗਰ ਲੈਣਾ ਵਾ ਆਪਦਾ ਕੰਫਰਮ ਕਰ ਲਓ ਤੇ ਫਿਰ ਇਹ ਆ ਵੀ ਨਾ ਤੁਸੀਂ ਖਰਾਬ ਹੋਊ ਤੇ ਨਾ ਆਪਾਂ ਹੀ, ਕਿਉਂਕਿ ਸਾਈ ਜੇ ਪਾਉਣੇ ਸਾਈ ਦਾ ਸਮਾਂ ਸੀਮਿਤ ਹੁੰਦਾ ਜੀ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਕਿਉਂਕਿ ਤੁਹਾਨੂੰ ਪਤਾ ਵੀਡੀਓ ਪਾਈ ਹੁੰਦੀ, ਫਿਰ ਭੈਣ ਭਰਾ ਕਈ ਵਾਰੀ ਨਾ ਪੁੱਛੀ ਜਾਂਦਾ ਅਗਲਾ, ਉਹ ਫਿਰ ਉਹਦੇ ਵਿੱਚ ਆਪਾਂ ਵੀ ਖਰਾਬ ਹੁੰਨੇ ਤੇ ਅਗਲਾ ਵੀ ਹੁੰਦਾ।
ਆਪ ਹਾਂਜੀ, ਗਾਹਕ ਲੱਗਦਾ ਫਿਰ। ਹਾਂਜੀ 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 ਹਾਂਜੀ
ਜੇ ਡੰਗਰ ਵੇਚਦੀ ਅਗਲਾ ਨਾ ਆਪਾਂ ਨੂੰ ਕੋਈ ਇਨਪੁੱਟ ਦਵੇ ਤੇ ਫਿਰ ਅਗਲਾ ਕਈ ਭੈਣ ਭਰਾ ਹੁਣ ਪਹਿਲੋਂ ਸਾਈ ਪਾ ਦਿੰਦੇ, ਮੁੜ ਕੇ 2 ਦਿਨ ਫੋਨ ਨਹੀਂ ਚੁੱਕਦੇ, ਪਰ ਡੰਗਰ ਵੇਚ ਦਈਦਾ।
ਇਦਾਂ ਹੀ ਹੈ ਗੱਲ।
ਫਿਰ ਅਸੀਂ ਇਸ ਗੱਲ 'ਚ ਵਪਾਰੀ ਇਸ ਗੱਲ 'ਚ ਮੁੜ ਕੇ ਝੂਠਾ ਹੋ ਜਾਂਦਾ ਵੀ ਇਹਨੇ ਡੰਗਰ ਖਰੇ ਵਾਧੇ ਨਾ ਵੇਚਤਾ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਤੇ ਜਿਹੜੀ ਚੀਜ਼ ਵਿਕਾਊ ਭਾਜੀ ਉਹ ਵੇਚਣੀ ਆ।
ਠੀਕ ਹੈ, ਸਾਈ ਦਾ ਸਮਾਂ ਇੱਕ ਦਿਨ ਦਾ ਹੋਊਗਾ ਜੀ, ਹੈ ਨਾ?
ਹਾਂਜੀ ਹਾਂ, ਇੱਕ ਟਾਈਮ ਦਾ ਜੀ, 12 ਘੰਟਿਆਂ ਦਾ, 12 ਘੰਟਿਆਂ ਦਾ।
ਇੱਕ ਦਿਨ 12 ਘੰਟੇ ਸਾਈ ਦਾ ਸਮਾਂ ਹੋਊਗਾ ਜੀ।
ਹਾਂਜੀ
ਜੇ ਕੋਈ ਵੀਰ ਉਹ ਸਾਈ ਪਾ ਕੇ ਪਸ਼ੂ ਖਰੀਦਦਾ ਵਾ, ਠੀਕ ਹੈ, ਜੇ ਫਿਰ 2-3 ਦਿਨ ਦਾ ਟਾਈਮ ਮਤਲਬ ਫਿਰ ਜਿਹੜੀ ਸਾਈ ਉਹ ਫਿਰ ਖਤਮ।
ਹਾਂ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਭਾਵੇਂ ਯਾਰ ਅਗਲਾ 24 ਘੰਟਿਆਂ ਬਾਅਦ ਆ ਜੇ, ਪਰ ਗੱਲ ਇਹ ਆ ਵੀ ਜਦੋਂ ਸਾਈ ਪਾ ਦਿੰਦਾ ਉਦੋਂ ਮੁੜ ਕੇ ਸਾਨੂੰ ਨਾ ਕਿਸੇ ਨੂੰ ਨਾ ਖਰਾਬ ਕਰੋ, ਆਪਾਂ ਦਿੰਦੇ ਆ। ਜਦੋਂ ਸਾਈ ਪਾਈ, ਸਾਈ ਪਾਓ ਹੀ ਤਾਂ ਜੇ ਲੈਣੀ ਆ ਤੇ।
ਠੀਕ ਹੈ ਜੀ, ਲੈਣਾ ਪਸ਼ੂ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਤੇ ਬਾਕੀ ਹਾਂ ਘਰੇ ਆ ਕੇ ਤਸੱਲੀ ਕਰਕੇ ਖੜੋ ਜੀ।
ਸ਼ੁਰੂ ਕਰੀਏ ਵੀਰ ਇਸ ਮੱਝ ਤੋਂ ਪਹਿਲਾਂ ਆਪਾਂ। ਹਾਂਜੀ, ਕਿੰਨਵਾਂ ਸੂਆ ਸੂਈ ਜੀ?
ਸੂਆ ਭਾਜੀ ਤੀਜਾ ਜੇ, ਆਖਣ ਨੂੰ ਦੂਜਾ ਆਖੀ ਜੀ ਕਿ ਤੀਜਾ ਸੂਆ ਜੇ।
ਹਾਂਜੀ ਹਾਂਜੀ
ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਭਾਵੇਂ ਕੋਈ ਅੱਠਵਾਂ ਲਾ ਲੇ, 10ਵਾਂ ਲਾ ਲੇ, ਆਪਦੀ ਸਮਝ ਵਰਤੇ।
ਹਾਂਜੀ ਹਾਂਜੀ।
ਨੀਲੀ ਰਾਵੀ ਚ ਜੇ
ਦੁੱਧ ਕਿੰਨਾ ਜੀ?
ਤੇ ਬੱਗੀ ਨਾਸ ਆ।
ਦੋਵੇਂ ਅੱਖਾਂ ਬਿੱਲੀਆਂ ਮਣਕੀਆਂ।
ਹਾਂ, ਦੋਵੇਂ ਅੱਖਾਂ ਬਿੱਲੀਆਂ ਮਲਕੀਆਂ ਤੇ ਬੱਗੀ ਨਾਸ ਆ, ਤੇ ਚੱਡੇ ਤੇ ਵੀ ਦੋਵੇਂ ਬੰਨੇ ਨਿਸ਼ਾਨ ਜੀ।
ਹਾਂਜੀ, ਮੂੰਹ ਤੇ ਵੀ ਨਿਸ਼ਾਨ ਹੈਗਾ ਜੇ ਤੇ ਛੱਡੇ ਤੇ ਦੋਵੇਂ ਬਣੇ। ਪੈਰ ਦੋਸਤੋ ਅਗਲੇ ਮਗਰਲੇ ਵਾਈਟ ਜੇ ਤੇ ਅਗਲੇ ਪੈਰ ਬਲੈਕ ਜੇ, ਯਾਨੀ ਕਿ 90% ਜਿਹੜੀ ਆ ਨਿਸ਼ਾਨੀਆਂ ਨੀਲੀ ਦੀ ਨਾਲ ਕਵਰ ਕਰਦੀ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਇਹ ਨੀਲੀ ਰਾਵੀ ਵੀ ਕਈ ਪੰਜ ਕਲਿਆਣੀ ਆਖ ਦਿੰਦੇ।
5 ਕਿੱਲੇ ਵਾਲੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਦੁੱਧ ਭਾਜੀ 8 ਲੀਟਰ ਦੇ ਥੱਲੇ।
ਕਿੰਨਾ ਦੁੱਧ ਚੋਣ ਡਈ ਜੀ? ਪੱਕਾ ਜਿਹੜਾ ਹੈ।
ਹਾਂ, ਤੇ ਬਾਕੀ ਜਿਹੜਾ ਕੋਈ ਭੈਣ ਭਰਾ ਸੌਦਾ ਕਰੂਗਾ ਆਪਦੀ ਚੋ ਕੇ ਤਸੱਲੀ ਕਰ ਲਈ।
ਠੀਕ ਹੈ ਜੀ। ਹਾਂਜੀ, ਚੋ ਕੇ ਤਸੱਲੀ ਕਰ ਲੈ।
ਸੂਈ ਨੂੰ ਇਹਨੂੰ 3 ਮਹੀਨੇ ਹੋਏ ਜੇ, 3.5 ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਭਰੇ ਤੇ।
ਹਾਂਜੀ ਹਾਂਜੀ। ਤੇ ਅੱਗੇ ਬਣੀ ਵੀ ਟੀਕਾ ਟੂਕਾ ਲੱਗਾ?
ਬਣੀ ਨੂੰ ਭਾਜੀ ਕੋਈ 20-25 ਦਿਨ ਮਹੀਨਾ ਉਹਨਾਂ ਆਖਿਆ, ਪਰ ਆਪਾਂ ਨਹੀਂ ਕੋਈ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਆਪਾਂ, ਕਿਉਂਕਿ ਗੱਭਣ ਆਪਾਂ ਉਹਨੂੰ ਆ ਸਕਦੇ ਜਿਹੜੀ ਚੈੱਕ ਪਾਸ ਹੋਵੇ।
ਠੀਕ ਹੈ ਜੀ, ਚੈੱਕ ਪਾਸ ਹੈ। ਹਾਂਜੀ, ਚਲੋ ਇੰਨੀ ਗੱਲ ਹੈ ਵੀ ਦੱਸਿਆ ਹੋਵੇ ਨਾ ਟੀਕਾ ਲੱਗਾ ਫਿਰ ਨਾ ਕਈ ਰਾਂ।
ਚੈੱਕ ਪਾਸ ਡੰਗਰ ਹੁੰਦਾ 3 ਮਹੀਨਿਆਂ ਦਾ, 2.5 ਦਾ। ਚਲੋ ਜੀ, ਆਪਾਂ ਕਿਸੇ ਨੂੰ ਸੂਈ ਤਾਜੀ ਵੀ ਨਹੀਂ ਆਂਦੇ।
ਹਾਂ,
ਜੇ ਆਪਾਂ ਕਿਸੇ ਨੂੰ ਸੂਈ ਤਾਜੀ ਆਖ ਦਾਂਗੇ, ਡੰਗਰ ਗੱਭਣ ਨਿਕਲ ਆਵੇ ਅਗਲਾ, ਫਿਰ ਆਪਾਂ ਨੂੰ ਆਪਾਂ ਦੋਵੇਂ ਗੱਲਾਂ ਹੀ ਦੱਸ ਦਿੰਦੇ, ਗਾੜੀ ਅਗਲੇ ਦੀ ਕਿਸਮਤ ਹੈ।
ਠੀਕ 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 ਹੈ, ਠੀਕ ਹੈ ਜੀ।
ਆਪਾਂ ਬਾਕੀ ਦੁੱਧ ਦੇ ਹਿਸਾਬ ਨਾਲ ਰੇਟ ਹੋਣਾ ਆਪਾਂ ਦੇ ਦਈਏ ਭਾਈ 65,000 ਚ ਪਹੁੰਚ ਕਰ ਦਈਏ।
ਦੱਸੋ ਜੀ ਮੁੱਲ ਦਾ। ਕੋਈ ਗੱਲ ਨਹੀਂ, 65,000 ਚ ਕਰ ਦਿਓ, 65 ਚ ਕਰ ਦਿਓ, ਇਹ ਕਿਹੜੀ ਗੱਲ ਹੈ, ਹੁਣ ਝੜੀ ਲੱਗੀ ਜੇ।
ਹਾਂਜੀ, ਨਹੀਂ ਝੜੀ ਨਹੀਂ, ਭਾ ਆਪਾਂ ਕਰਨੇ ਜੀ ਛੋਟੇ ਛੋਟੇ, ਪੂਰੀ ਵੱਡੀ ਮੈਂ ਜੀ, ਜਿਹੜਾ ਲੈ ਜੂਗਾ ਭੈਣ ਭਰਾ, ਚਲੋ ਦੁੱਧ ਵਾਲੀ ਆ, ਪੂਰੇ 50,000 ਦੇ ਵਿੱਚ ਪਹੁੰਚ ਜੇ।
ਛੋਟੇ ਵਾਹ। ਹਾਂਜੀ ਹਾਂਜੀ ਹਾਂਜੀ, ਆ ਲਓ ਜੀ। ਹਾਂਜੀ, ਪੂਰੇ 50,000 ਦੇ ਵਿੱਚ।
ਗੱਡੀ ਆਪਦੀ ਲੈ ਆਵੇ ਤੇ 47,000 ਦੀ ਦੇ।
ਗੁੰਜਾਇਸ਼ ਕੋਈ ਹੈਗੀ ਜੀ 50 ਚ?
ਨਹੀਂ ਜੀ, ਆਪਾਂ ਸਾਰੀਆਂ ਗੁੰਜਾਇਸ਼ਾਂ ਕੱਢਤੀਆਂ, ਕੱਢੀ ਜਾਣੀਆਂ, ਮੈਂ ਨਾ ਨਾਲੋਂ ਨਾਲ ਹੀ ਆਪਾਂ ਕੱਢੀ ਜਾਂਦੇ।
ਬਿਲਕੁਲ ਨਿਚੋੜ ਲਾਤਾ। ਲਓ ਜੀ, ਬਿਲਕੁਲ ਐਂਡ ਲਾਤਾ ਜੀ 50,000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ।
ਹਾਂਜੀ ਹਾਂਜੀ
ਜੇ ਕੋਈ ਵੀਰ ਗੱਡੀ ਆਪਦੀ ਲਵੇ ਫਿਰ 47,000 ਰੁਪਈਆ।
ਹਾਂਜੀ,
ਚੰਗੀ ਤਰ੍ਹਾਂ ਦੋਸਤੋ ਗੱਲ ਸੁਣ ਲਿਆ ਕਰੋ, ਕਈ ਵੀਰ ਇਹ ਗੱਲ ਕਹਿੰਦੇ ਕਿ 47 ਚ ਪਹੁੰਚ ਤੁਸੀਂ ਕਰਦੇ ਨਹੀਂ, 50,000 ਚ ਪਹੁੰਚ।
ਨਹੀਂ ਜੀ, 47 ਚ ਪਹੁੰਚਣੀ ਆ, 47,000 ਦੀ ਉਦਾਂ ਵਾ, 100 ਕਿਲੋਮੀਟਰ ਦਾ ਕਿਰਾਇਆ ਵਾ 3000 ਰੁਪਈਆ, ਉਹ 50,000 ਦੇ ਵਿੱਚੋਂ ਆਪਾਂ ਛੱਡਣਾ।
ਹਾਂਜੀ, 50,000 ਦੇ ਵਿੱਚ ਪਹੁੰਚ ਹੈ, 50,000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਹੈ ਜੀ, ਹੈ ਨਾ?
ਹਾਂ, 100 ਕਿਲੋਮੀਟਰ ਦਾ 3000 ਰੁਪਈਆ ਕਿਰਾਇਆ ਬਣਨਾ, ਉਹ ਆਪਾਂ ਛੱਡ ਦੇਣਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰੋ।
ਜੇ ਕਿਸੇ ਨੇ ਆਪਣੇ ਤੋਂ ਪਹੁੰਚ ਕਰਾਉਣੀ ਫਿਰ 50 ਚ ਗੱਡੀ ਆਪਦੀ ਲੈ ਆਊਗਾ,
ਹਾਂਜੀ, ਤੇ ਜੇ ਕੋਈ ਗੱਡੀ ਆਪਦੀ ਲੈ ਆਊਗਾ, ਸਾਧਨ ਆਪਦਾ ਲੈ ਆਊ, ਤੇ ਫੇਰ ਉਹਦੀ 47,000 ਰੁਪਏ।
ਫਿਰ 47 ਦੀ।
ਲਓ ਜੀ, ਚੈੱਕ ਕਰ ਲਓ, ਕੱਦ ਕਾਠ ਪੂਰਾ ਜੇ, ਮੈਂ ਤਾਂ ਚੈੱਕ ਕਰ ਲਿਓ।
ਹਲੋ ਜੀ, 8 ਕਿਲੋ ਦੁੱਧ ਜਿਹੜਾ ਮੌਕੇ ਦਾ ਚੋਣ ਡਈ ਜੇ, ਬਾਕੀ ਆਪਣੀ ਤਸੱਲੀ ਕਰ ਲਿਓ ਚੋ ਕੇ।
ਮੈਂ ਨਾ ਜੀ ਦੋ ਡੰਗ ਚੋਗੇ ਖੜੇ ਕੋਈ ਆਪਣੇ ਘਰੇ।
ਹਾਂਜੀ, ਲਓ ਜੀ, ਚੈੱਕ ਕਰੋ। ਹਰ ਵੀਡੀਓ ਦੇ ਵਿੱਚ ਵੀਰ ਬੇਨਤੀ ਇਹੋ ਕਰਦੇ ਆ ਕਿ ਆਪਣੀ ਤਸੱਲੀ ਕਰੋ ਚੋ ਕੇ, ਆਪਣੀ ਜ਼ਰੂਰ ਤਸੱਲੀ ਕਰੋ।
ਦੱਸਾਂ ਜੀ ਭਾਜੀ, ਆਪਣੀਆਂ ਦੁਕਾਨਦਾਰੀ, ਆਪਾਂ ਗਾਹਕ ਨਹੀਂ ਵਿਗਾੜ ਕੇ ਖੁਸ਼ ਆ।
ਹਾਂਜੀ ਹਾਂਜੀ ਠੀਕ ਹੈ ਜੀ।
ਗੱਲ ਇਹ ਆ, ਹਵਾ ਭਰਿਆ ਖੱਲਰਿਆ, ਸਵੇਰੇ ਮਾਲ ਆਇਆ, ਆਪਾਂ ਘੰਟੇ ਦੇ ਵਿੱਚ ਇਹਨਾਂ ਨੂੰ ਕੁਛ ਨਹੀਂ ਕਰਦੇ, ਆਪਦੀ ਤਸੱਲੀ ਕਰਕੇ ਖੜੀ ਜਿੱਦਾਂ ਮਰਜ਼ੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਅੱਗੇ ਭਾਈ ਸੂਆ ਦੂਜਾ ਲਾਲੇ, ਤੀਜਾ ਲਾਲੇ, ਅੱਠਵਾਂ ਲਾਲੇ, ਦਸਵਾਂ ਲਾਲੇ, ਭੈਣ ਭਰਾਵਾਂ ਦੀ ਗਾੜੀ ਆ, ਉਹਨਾਂ ਦੇ ਕਹਿਣ ਮੁਤਾਬਕ ਦੂਜਾ ਸੂਆ ਜੇ, ਆਪਾਂ ਤੀਜਾ ਆਨੇ ਆ, ਬਾਕੀ ਅਗਲੇ ਦੀ ਸਮਝ ਆ, ਭਾਵੇਂ ਅਗਲਾ ਦਸਵਾਂ ਲਾਲੇ, ਆਪਾਂ ਇਸ ਗੱਲ ਦਾ ਨਹੀਂ ਪਾਉਂਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਭਾਜੀ ਸੂਈ ਨੂੰ ਹੋਏ ਜੇ 3 ਮਹੀਨੇ, 2.5-3 ਮਹੀਨੇ ਹੋਏ ਜੇ, ਮਗਰੇ ਦੇ ਜੇ ਕਟਾ।
3 ਮਹੀਨੇ ਹੋ ਗਏ। ਅੱਛਾ ਜੀ, ਇਹ ਦੋਵੇਂ ਟਾਈਮ ਬੱਚੇ ਦੇ ਮਿਲਦੀ ਹੈ।
ਹਾਂਜੀ ਹਾਂਜੀ। ਦੋਵੇਂ ਟਾਈਮ ਬੱਚੇ ਤੇ ਮਿਲਦੀ ਆ, ਬੱਚੇ ਤੇ ਮਿਲਦੀ ਆ, ਪਹਾੜੇ ਤੇ ਵੀ ਲਾਈ ਉਹਨਾਂ।
ਹਾਂਜੀ, ਲਓ ਜੀ, ਕਰੋ ਚੈੱਕ ਜੀ।
ਹਾਂਜੀ।
ਕਿਹੜਾ ਜੀ ਬੱਚਾ ਦਾ?
ਆ ਜੇ ਕਟਾ ਇਹਦਾ, ਆ ਆੜਾ ਹੀ ਆਵੇ,
ਆਹ ਜਿਹੜਾ ਜੀ, ਆਹ ਲਓ ਜੀ, ਆਹ ਕੱਟਾ ਜੀ।
ਬੱਚੇ ਤੇ ਮਿਲਦੀ ਆ, ਪਹਾੜੇ ਤੇ ਮਿਲਦੀ।
ਤੇ ਪਹਾੜੇ ਦੇ ਮਿਲਦੀ ਹੈ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂ।
ਕੋਈ ਪਹਾੜੇ ਦੇ ਚੋਲੇ, ਕੋਈ ਬੱਚੇ ਦੇ ਚੋਲੇ, ਦੋਵੇਂ ਕੰਮ ਹੈਗੇ ਜੀ। ਠੀਕ ਹੈ ਜੀ। ਦੁੱਧ ਕਿੰਨਾ ਦੱਸਿਆ? 8 ਕਿਲੋ,
ਨਹੀਂ ਜੀ, ਦੁੱਧ 7 ਲੀਟਰ ਆ।
7 ਲੀਟਰ।
ਹਾਂ, ਦੁੱਧ 7 ਲੀਟਰ ਆ।
ਠੀਕ ਹੈ ਜੀ।
ਤੇ ਸੂਈ ਨੂੰ ਭਾਜੀ ਬੱਚਾ ਵਿਖਾ ਤਾਂ ਕੋਈ 2.5 ਲਾ ਲੇ, 3 ਲਾ ਲੇ, ਕੋਈ ਸਾਲ ਲਾ ਲੇ ਭਾਵੇਂ, ਆਪਣੀਆਂ ਨਹੀਂ, ਆਪਾਂ ਸਿੱਧੀਆਂ ਗੱਲਾਂ ਜੀ ਆਪਣੀਆਂ।
ਤੇ ਮਤਲਬ ਠੀਕ ਹੈ, ਟੀਕਾ ਲੱਗਾ ਜਿਹਨੂੰ ਕਰੀ ਕੋਈ ਬਣੀ ਬਣੀ?
ਹਾਂਜੀ ਹਾਂਜੀ। ਟੀਕਾ ਭਾਜੀ ਨਹੀਂ ਲੱਗਾ ਜੇ ਮੇਰਾ, ਕੋਈ ਹੋਊਗਾ, ਚਲੋ ਆਪਾਂ ਕੰਫਰਮ ਕਰ ਲਾਂਗੇ ਉਹਨਾਂ ਤੋਂ, ਸ਼ਾਇਦ ਕੋਈ ਬਣੀ ਵੀ ਹੋਵੇ ਕੋਈ 20-25 ਦਿਨਾਂ ਦੀ, ਮਹੀਨੇ ਦੀ, ਪਰ ਤੁਹਾਨੂੰ ਪਤਾ ਆਪਾਂ ਕੰਫਰਮ ਨਹੀਂ ਆ, ਚੈੱਕ ਪਾਸ ਨਹੀਂ, ਆਪਾਂ ਚੈੱਕ ਪਾਸ ਆਖਾਂਗੇ।
ਅੱਛਾ, ਮਤਲਬ ਉਦਾਂ ਹੀ ਹੈ ਜੀ, ਹੈ ਨਾ? ਠੀਕ ਹੈ ਜੀ। ਚਲੋ ਅੱਛਾ, ਉਹ ਕਨਫਰਮ ਕਰੋ ਲੈ ਹਨਾ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੇ ਦੁੱਧ 7 ਕਿਲੋ ਦੱਸਿਆ ਜੀ, ਤੇ ਇਹਦਾ ਕੀ ਮੁੱਲ ਕੀ ਕਰਦੇ?
ਦੁੱਧ 7 ਲੀਟਰ ਹੈ ਪੱਕਾ। ਮੁੱਲ ਭਾਜੀ ਤੁਸੀਂ ਦੱਸ ਦਿਓ।
ਜਾਇਜ਼ ਜਿਹਾ ਮੁੱਲ ਕਰੀਏ, ਜਾਇਜ਼ ਜਿਹਾ ਮੁੱਲ।
ਹਾਂਜੀ, ਨਹੀਂ ਜਾਇਜ਼ ਹੀ ਕਰਾਂਗੇ, ਜ਼ਿਆਦਾ ਨਹੀਂ, ਹੱਥੋਂ ਸੁੱਟਿਆ 5000 ਦਾ ਕਟਾ
ਇਹਦੀ ਗੱਲ ਹੈਗੀ ਹੈਗਾ ਹੈਗਾ।
ਹੈਗਾ ਕਿ ਨਹੀਂ? ਹਾਂਜੀ ਹਾਂਜੀ।
ਚਲੋ ਕੋਈ ਨਹੀਂ, ਆਪਾਂ ਕੱਟੇ ਦਾ ਇਕੱਲੇ ਦਾ ਨਹੀਂ ਮੁੱਲ ਕਰਨਾ, ਆਪਾਂ ਦੋਵਾਂ ਕੱਟੇ ਦਾ ਤੇ ਮੱਝ ਦਾ ਦੋਵਾਂ ਦਾ ਇਕੱਠੇ ਮੁੱਲ।
ਇਹਦੀ ਭਾਜੀ ਪੂਰੇ 50,000 ਚ ਪਹੁੰਚ ਕਰਾਂਗੇ।
ਪੂਰੇ 50 ਥੋੜੀ ਬੜੀ ਗੁੰਜਾਇਸ਼ ਕਰੀਏ।
ਹਾਂਜੀ। ਨਹੀਂ ਗੁੰਜਾਇਸ਼ ਹਵਾ ਹੋਰ ਕਰ ਦਿੰਦੇ ਥੋੜਾ ਜਿਹਾ ਜੀ, ਤੁਸੀਂ ਦੱਸ ਦਿਓ ਕਿੰਨੀ ਗੱਡੀ।
ਹਾਂ, ਗੁੰਜਾਇਸ਼ ਥੋੜੀ ਬੜੀ ਕੱਢੀਏ।
ਹਾਂਜੀ, 45 43,000 ਚ ਪਹੁੰਚ ਕਰਾਂਗੇ, ਉਦਾਂ 40,000 ਦੀ ਦੇ ਦਾਂਗੇ ਜਿੰਨੇ ਦੀ ਦੇਣੀ ਆਪਾਂ।
ਹਾਂ, ਲਓ ਜੀ, ਲਓ ਜੀ, ਲਾਤੀ ਆਫਰ, ਝੜੀਆਂ ਲਾਤੀਆਂ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਡਿਮਾਂਡ ਵੈਸੇ ਵੀ ਇਹਨੇ ਤਗੜੀ ਰੱਖੀ, ਪਰ ਚਲੋ ਜੀ, ਆ ਗਿਆ ਕੰਮ ਸੂਤਰ ਟਿਕਾਣੇ, ਹਨਾ।
ਨਹੀਂ ਨਹੀਂ ਕੋਈ ਨਹੀਂ, ਨਹੀਂ ਨਹੀਂ, ਆਪਣੇ ਫਾਰਮ ਤੇ ਤੁਹਾਨੂੰ ਪਤਾ ਭਾਅ ਹੀ ਛੋਟੇ ਹੁੰਦੇ ਆ।
43,000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ।
43,000 ਦੇ ਵਿੱਚ ਪਹੁੰਚ ਜੇ, ਗੱਡੀ ਆਪਦੀ ਲੈ ਆਵੇ, 3000 ਰੁਪਈਆ ਛਡਾ ਲੇ।
ਹਾਂਜੀ, ਫਿਰ 100 4। ਠੀਕ ਹੈ ਜੀ।
ਹਾਂ,
ਸਾਰੀਆਂ ਮੱਝਾਂ ਤੇ ਇਹੋ ਆਫਰ ਹੈ ਜੀ।
ਇਹੋ ਹੀ ਹੈ ਜੀ।
ਲਓ ਜੀ, ਕੋਟੋ ਜੀ ਬਾਹਰ ਨੂੰ।
ਉਹ ਰਿਹਾ, ਬਾਕੀ ਭਾਅ ਛੋਟੇ ਛੋਟੇ ਹੋਣਗੇ ਜੀ।
ਠੀਕ ਹੈ ਜੀ।
ਮੰਨ ਲਓ 43 ਲਾਤਾ ਵੀਰ ਨੇ, 5000 ਦਾ ਕੱਟਾ ਹੋ ਗਿਆ, 38 ਚ ਰਹਿ ਗਈ ਉਹਨੂੰ।
ਹਾਂ, ਠੀਕ ਹੈ, ਹਾਂਜੀ, ਠੀਕ ਹੈ।
ਹਾਂਜੀ,
ਲਓ ਜੀ ਦੋਸਤੋ, ਚੈੱਕ ਕਰ ਲਓ ਜੀ।
ਬਿਲਕੁਲ ਭਾਜੀ ਛੋਟਾ ਭਾਅ ਹੈ, ਜੈਨੂਅਲ ਰੇਟ ਆ।
ਆ ਲਓ ਜੀ, ਦੇਖੋ ਜੀ,
ਮਿਲਦਾ ਨਹੀਂ ਜੇ ਭਾਜੀ ਭਰ ਕਦੋਂ ਭਾਏ ਆਪਾਂ ਦਈ ਜਾਂਦੇ ਆ ਜੀ।
ਆ ਲਓ ਜੀ, ਚੈੱਕ ਕਰੋ ਜੀ ਦੋਸਤੋ, ਬਿਲਕੁਲ ਨਾਰਮਲ ਰੇਟ, ਸਿਰਫ 43,000 ਰੁਪਏ, 100 km ਤੱਕ ਦੀ ਪਹੁੰਚ।
ਭਾਜੀ 43,000 ਤੇ ਨਾਲ ਦੁੱਧ ਨਾਲ ਕਟਾ।
7 ਕਿਲੋ ਦੁੱਧ ਨਾਲ ਮਿਲਣਾ ਜੀ ਤੇ ਨਾਲ ਮਿਲਣਾ ਜੀ ਕਟਾ। ਠੀਕ ਹੈ ਜੀ, ਤੇ ਨਾਲ ਮਿਲਣੀ ਤੁਹਾਨੂੰ ਮੱਝ। ਤਿੰਨ ਚੀਜ਼ਾਂ ਮਿਲਦੀਆਂ ਜੀ।
ਹਾਂਜੀ, ਸਾਰਾ ਕੁਝ ਜੀ, ਸਾਰਾ ਕੁਝ।
ਲਓ ਜੀ, ਆਫਰ ਹੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਇਹਦੋਂ ਅੱਗੇ ਆਈਏ ਜੀ।
ਗਾੜੀ ਭਾਜੀ ਦੂਜੇ ਸੂਏ ਝੋਟੀ ਜੀ ਪਿਓਰ, ਦੁੱਧ ਹੈਗਾ ਜੇ ਚਵਾਵਾਂ 10 ਲੀਟਰ, 9 ਕਰਕੇ ਕੋ ਆਪਣੇ ਨਾਲ ਸੌਦਾ ਕਰ ਲੇ।
ਹਾਂਜੀ, 10 ਲੀਟਰ ਦੁੱਧ ਜਿਹੜਾ ਹੁਣ ਚੋਣ। ਠੀਕ ਹੈ ਜੀ, ਇਹਦਾ ਬੱਚਾ ਹੈਗਾ ਜੀ
ਹਾਂ, ਇਹਦੇ ਮਗਰ ਵੀ ਕਟਾ।
ਇਹ ਸ਼ੇਰ ਸੀ ਬੱਚਾ ਨਾਲ ਹੀ।
ਸੂਈ ਨੂੰ ਭਾਜੀ ਇਹਨੂੰ ਹੋਏ ਜੇ 3.5 3 ਮਹੀਨੇ, ਤੇ ਬਣੀ ਸੌਰੀ ਵੀ ਆ ਕੋ 20-25 ਦਿਨਾਂ ਦੀ, ਪਰ ਆਪਾਂ ਕੋਈ ਅਗਲੇ ਨੂੰ ਨਹੀਂ ਕੋਈ ਡਿਮਾਂਡ ਮੰਨ ਲਓ ਸਪਲਾਈ ਦਿੰਦੇ, ਉਹ ਗਰੰਟੀ ਨਹੀਂ ਦਿੰਦੇ, ਆਪਾਂ ਤਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਅੱਛਾ ਜੀ, ਦੁੱਧ ਦੇ ਹਿਸਾਬ ਨਾਲ ਮੁੱਲ ਹੈ ਜੀ।
ਹਾਂ, ਆਹ ਕਟਾ ਜੀ ਮਗਰ ਵੇਖ ਲਓ,
ਲਓ ਜੀ, ਕੱਟਾ ਦੋਸਤੋ ਤੁਹਾਨੂੰ ਵਿਖਾਉਣਾ, ਕੱਟੇ ਦੋਵੇਂ ਇੱਕ ਇੱਥੇ ਬੱਧੇ ਆ। ਇਹਦਾ ਕੱਟਾ ਥੋੜਾ ਜਿਹਾ ਵੱਡਾ ਹੈ ਤੇ ਦੂਜੀ ਮੈਂ ਦਾ ਕੱਟਾ ਥੋੜਾ ਜਿਹਾ ਨਿੱਕਾ ਜੀ।
ਆਹ ਵੇਖੋ ਜੀ ਵੱਡਾ ਇਹ ਥੋੜਾ ਪਲਿਆ ਬੱਚਾ।
ਹਾਂਜੀ, ਲਓ ਜੀ, ਚੈੱਕ ਕਰ ਲਓ।
ਹਾਂਜੀ, ਇਹ ਥੋੜਾ ਪਲਿਆ ਵੇਖੋ।
ਆ ਲਓ ਜੀ, ਪਲਿਆ ਪਲੋਸਾ ਕੱਟਾ ਨਾਲ।
ਚਲੋ ਜੀ ਆਪਾਂ ਜ਼ਿਆਦਾ ਨਾ ਆਖੀਏ, 7-8 ਹਜ਼ਾਰ ਦਾ ਹੈਗਾ ਬੱਚਾ ਦੱਸ ਨਾ।
ਚਲੋ ਅੱਛਾ ਜੀ, ਕੋਈ ਗੱਲ ਨਹੀਂ, ਅਗਲਾ ਆਪਾਂ ਘਰ ਹੀ ਰੱਖ ਲਿਆ, ਚਲੋ ਜਿੱਦਾਂ ਮਰਜ਼ੀ ਕਰ ਲਏ, ਵੇਚ ਦੇ, ਉਹ ਅਗਲੇ ਦੀ ਕਿਸਮਤ ਮਰਜ਼ੀ ਹੈ ਜੀ।
ਹਾਂਜੀ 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 ਹਾਂਜੀ। ਬਾਕੀ ਦੁੱਧ ਮੈਂ ਥੱਲੇ 10 ਲੀਟਰ ਆ ਚਵਾਵਾਂ, 10 ਲੀਟਰ ਪੱਕਾ ਦੁੱਧ ਆ, ਆਪਾਂ 9 ਕਰਕੇ ਦਵਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਜੀ ਦੁੱਧ ਦੇ ਹਿਸਾਬ ਨਾਲ 10 ਲੀਟਰ ਵਾਲੀ ਮੈਂ ਲੈਣ ਜਾਈਏ ਕੋਈ 1.5-1.5 ਲੱਖ ਵਾਲੀਆਂ 10 ਹੀ ਦਿੰਦੀਆਂ, ਪਰ ਆਪਾਂ ਤੇ ਉਹ ਦੱਸਾਂਗੇ ਜੋ ਹੈਗਾ।
ਹਾਂਜੀ ਹਾਂਜੀ, ਉਹ ਤਾਂ ਕਰੀ ਜਾਂਦੇ ਆ। ਹਾਂਜੀ,
ਮੇਰੇ ਹਿਸਾਬ ਨਾਲ ਜੇ ਸੱਜਰ ਮੈਂ ਲੈਣ ਜਾਈਏ ਇਹੋ ਹੀ ਤੇ ਭਾਜੀ ਲੱਖ ਤੋਂ ਤਾਂ ਹੀ ਆਉਣੀ।
ਆਪਾਂ ਨੰਬਰ ਮੁੱਲ ਕਰਨ ਲੱਗ ਆਪਾਂ ਆਪਣੇ ਫਾਰਮ ਵਾਲੇ ਮੁੱਲ ਰੱਖਣੇ।
ਨਹੀਂ ਆਪਾਂ ਨਹੀਂ ਜੀ, ਆਪਾਂ ਤੇ ਕਰਨਾ ਹੀ ਨਹੀਂ। ਨਹੀਂ ਆਪਣੇ ਤੇ ਭਾਜੀ ਆਪਣੇ ਤੇ ਸੌਣ ਹੀ ਰਹਿਣਾ ਸਦਾ।
ਹਾਂਜੀ ਹਾਂਜੀ, ਕਰੋ ਜੀ, ਲਓ ਜੀ, ਝੜੀ ਕਰਾਂ ਚੰਗੀ ਜੀ, ਸੁੱਟੋ ਆਫਰ।
ਸੁੱਟ ਦੇਣੇ ਆ ਜੀ, 70 ਚ ਕਰ ਦਈਏ ਪਹੁੰਚ,
ਨਹੀਂ, 70 ਤੇ ਫਿਰ ਜ਼ਿਆਦਾ ਹੋ ਗਈ ਨਾ ਗੱਲ।
ਤੁਸੀਂ ਦੱਸ ਦਿਓ।
ਮੈਂ ਤਾਂ ਨਾ 60 ਅੰਦਰ ਲਈਏ, 60 ਅੰਦਰ ਕਰੀਏ, ਜਿਹੜਾ ਝੜੀ ਚ ਵੀ ਭੱਜਾ ਹੋਵੇ।
ਹਾਂਜੀ 60 ਅੰਦਰ ਜੀ ਪੂਰੇ 56,000 ਚ ਪਹੁੰਚ ਜੀ, ਗੱਡੀ ਆਪਦੀ ਲੈ ਵੇ 53,000 ਦੀ ਦਵਾਂ, ਮਿਲਣੀ ਨਹੀਂ ਜੇ 10 ਲੀਟਰ ਵਾਲੀ ਮੈਂ।
ਹਾਂਜੀ, ਪੂਰੇ 56,000, 53,000। ਲਓ ਜੀ, ਦੁੱਧ ਦੋਸਤੋ 9 ਲੀਟਰ, ਸੂਆ ਦੂਜਾ ਮੰਨ ਲਏ ਕੋਈ ਤੀਜਾ ਮੰਨ ਲਏ, ਬੱਚਾ ਵੀ ਮਗਰ ਕੱਟਾ ਜੇ। ਤੇ ਦੋਸਤੋ ਮੁੱਲ ਹੈਗਾ ਜੇ 56,000 ਰੁਪਈਆ।
56,000 ਦੇ ਵਿੱਚ ਪਹੁੰਚ ਜੇ 10 ਲੀਟਰ ਵਾਲੀ ਮੈਂ ਜੀ,
ਲਓ ਜੀ, ਚੈੱਕ ਕਰੋ ਦੋਸਤੋ, ਸੱਜਰ ਮੱਝਾਂ ਨੂੰ ਵੱਧ ਗਈ ਇਹਦੀ ਅਡਰ ਕੁਆਲਿਟੀ ਕਰਮਾਈ ਨੇ ਤਿਆਰ ਕੀਤੀ ਜੀ।
ਗੱਡੀ ਆਪਦੀ ਲੈ ਵੇ 53,000 ਦੀ। ਮੈਂ ਨਾ ਜੀ ਦੁੱਧ ਹੈਗਾ ਮੈਂ ਥੱਲੇ ਦੇ, ਕੋਈ ਕੱਦ ਤੇ ਨਾ ਜਾਵੇ।
ਲਓ ਜੀ, ਚੈੱਕ ਕਰ ਲਓ। ਹਾਂਜੀ, ਲਓ ਜੀ, ਚੈੱਕ ਕਰੋ ਜੀ। ਵੈਸੇ ਤਾਂ ਮੁੱਲ ਇੱਕ ਨਾ ਵੀਰ ਨੇ 70 ਦੱਸ ਕੇ ਡਰਾ ਕੇ ਦੇ, ਪਰ ਚਲੋ ਠਿਕਾਣੇ ਲੈ ਆਇਆ ਕਿਹੜੀ ਗੱਲ।
ਨਹੀਂ ਕੋਈ ਗੱਲ ਨਹੀਂ, 56 ਚ ਪਹੁੰਚ ਜੀ, ਗੱਡੀ ਆਪਦੀ ਲੈ ਆਵੇ 53,000 ਦੀ।
ਲਓ ਜੀ, ਚੈੱਕ ਕਰੋ ਜੀ, 56,000 ਦੇ ਵਿੱਚ ਪਹੁੰਚ, 53,000 ਰੁਪਈਆ ਦੋਸਤੋ। ਜੇ ਕੋਈ ਗੱਡੀ ਵੀਰ ਜੇ ਵੀ ਆਪਣੀ ਲੈ ਤੇ ਫਿਰ 53,000 ਰੁਪਈਆ।
ਹਾਂਜੀ
ਦੋਸਤੋ, ਇਹਦੇ ਨਾਲ ਵੀ ਤਿੰਨ ਚੀਜ਼ਾਂ, ਦੁੱਧ ਵੀ 9-10 ਕਿਲੋ, ਮੱਝ ਵੀ ਮਿਲਣੀ ਤੇ ਨਾਲ ਕੱਟਾ।
ਦੋ ਡੰਗ ਚੋ ਕੇ ਖੜੇ ਜੀ ਆਪਣੇ ਘਰੇ, ਦੋ ਡੰਗ ਚੋ ਕੇ ਤਸੱਲੀ ਕਰੇ ਜੀ।
ਠੀਕ ਹੈ ਜੀ, ਤਸੱਲੀ ਆਪਣੀ ਦੋਸਤੋ ਕਰਿਆ ਕਰੋ ਜੀ। ਹਰ ਵੀਡੀਓ ਦੇ ਵਿੱਚ ਵੀਰ ਇਹੋ ਬੇਨਤੀ ਕਰਦਾ, ਤਸੱਲੀ ਆਪਣੀ ਜ਼ਰੂਰ ਕਰਿਆ ਕਰੋ।
ਨਹੀਂ ਬਾਕੀ ਇਹ ਨਹੀਂ ਹੈ ਜੀ ਸੂਆ ਤੀਜਾ, ਸੂਆ ਦੂਜਾ ਹੀ ਆ। ਆ ਵੇਖੋ ਹਾਂ ਫੇਸ ਕੁਆਲਿਟੀ।
ਠੀਕ ਹੈ ਜੀ, ਸੂਆ ਦੂਜਾ, ਸਾਂਭੀ ਥੋੜੀ ਜਿਹੀ ਘੱਟ ਹੈਗੀ ਨੇ ਹਨਾ, ਸਾਂਭ ਸੂਹ ਥੋੜੀ ਜਿਹੀ।
ਉਹ ਸਵੇਰ ਨਾ ਆਪਾਂ ਹਰ ਵੀਡੀਓ ਜ਼ਿਕਰ ਕਰਦੇ ਆ, ਸਵੇਰ ਦਾ ਆ ਮਾਲ ਚਾਰ ਚੂਰ ਤੇ ਰਲਾਇਆ ਵਾ, ਝੜੀ ਝੁੜੀ ਆ ਡੰਗਰ ਦੂਜੇ ਥਾਂ ਆ ਕੇ ਨਾ ਥੋੜੇ ਜਿਹੇ ਤੁਹਾਨੂੰ ਪਤਾ ਪੱਠਾ ਡੱਕਾ ਨਹੀਂ ਚੁੱਕਦੇ।
ਠੀਕ ਹੈ ਜੀ। ਹਾਂਜੀ, ਉਹ ਆਹੋ ਜੀ, ਕਈ ਵਾਰ ਪੱਠੇ ਫਿਰ ਤੁਹਾਨੂੰ ਪਤਾ।
ਬਾਕੀ ਇਹ ਵੀ ਆਪਾਂ ਭੈਣ ਭਰਾਵਾਂ ਨੂੰ ਆਨੇ, ਕੋਈ ਇਹ ਨਾ ਆਖੇ ਜਿਹੜੀ ਮੈਂ ਘੱਟ ਦਿਖਾਵਾ ਕਰਦੀ ਆ ਦੁੱਧ ਨਾ ਆਊ ਥੱਲੇ, ਮਾਲ ਲੇਟ ਲੂਟ ਚੋ ਕੇ ਲਿਆਂਦਾ ਸਵੇਰੇ।
ਹਾਂ ਹਾਂਜੀ, ਨਾਲੇ ਬਾਕੀ ਠੀਕ ਹੈ ਜੀ,
ਮੇਰਾ ਇਰਾਦਾ ਹੈ ਸਵੇਰੇ ਵੀਡੀਓ ਪਾਉਣ ਦਾ, ਤੇ ਭਾਜੀ ਫੋਨ ਇੰਨੇ ਕਾਏ ਕੱਲੇ ਕੱਲੇ ਬੰਦੇ ਨੂੰ ਨਾ ਭੈਣ ਭਰਾਵਾਂ ਤੋਂ ਮਾਫੀ ਚਾਹੁੰਦੇ ਆ, ਨਹੀਂ ਵੀਡੀਓ ਪਾਈ ਦੀ ਜਾਂਦੀ, ਡਿਟੇਲ ਨਹੀਂ ਦੱਸੀ ਜਾਂਦੀ, ਟਾਈਮ ਨਹੀਂ ਹੁੰਦਾ ਇਹਨਾਂ, ਤੇ ਚਲੋ ਵੀਡੀਓ ਪਾ ਦਈਏ, ਅਗਲਾ ਸਾਰਾ ਕੁਝ ਵੇਖ ਲੈਂਦਾ।
ਠੀਕ ਹੈ ਜੀ। ਹਾਂਜੀ ਹਾਂਜੀ
ਤੇ ਬਾਕੀ ਆਪਾਂ ਜੋ ਦੱਸਤਾ ਅਗਲਾ ਆਪ ਤਸੱਲੀ ਕਰਕੇ ਲੈ ਜੇ, ਜੇ ਹੋਊਗਾ ਤੇ ਲੈ ਜੇ, ਨਹੀਂ ਤੇ ਕੋਈ ਗੱਲ ਨਹੀਂ।
ਹਾਂਜੀ, ਦੱਸੀਏ ਜਿਹੜੀ ਤਸੱਲੀ ਆਪਣੀ ਗੱਲ ਹੈ। ਹਾਂ ਠੀਕ ਹੈ ਜੀ, ਦੱਸੋ ਜੀ।
ਹਾਂਜੀ ਹਾਂਜੀ। ਇਹ ਭਾਜੀ ਸੂਆ ਮੈਂ ਦਾ ਤੀਜਾ ਵਾਲੇ, ਚੌਥਾ ਵਾਲੇ, ਪੰਜਵਾਂ ਵਾਲੇ, ਕੋ ਦਸਵਾਂ ਵਾਲੇ, ਆਪਾਂ ਤੀਜਾ ਸੂਆ ਕਰਕੇ ਮੈਂ ਲਈ ਆ।
ਠੀਕ ਹੈ ਜੀ, ਆਪਾਂ ਤਾਂ ਜਸ ਅਗਲੇ। ਠੀਕ ਹੈ।
ਹਾਂਜੀ, ਤੇ ਇਹ ਵੀ ਭਾਜੀ ਨੀਲੀ ਰਾਵੀ ਚ ਆਉਂਦੀ ਆ ਮੱਝ, ਤੇ ਦੁੱਧ ਜਿਹੜਾ ਨਾ ਇਹਦੇ ਥੱਲੇ ਪੱਕਾ, ਦੁੱਧ ਪੱਕਾ ਹੈ 7 ਲੀਟਰ।
ਹਾਂਜੀ ਹਾਂਜੀ, 7 ਲੀਟਰ ਦੁੱਧ ਜਿਹੜਾ ਚਵਾ ਦੇਣਾ ਆਪਾਂ।
ਹਾਂ ਚਵਾ ਦੇਣਾ, ਦੋ ਡੰਗ ਚੋ ਕੇ ਖੜੇ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਇਹਨੂੰ ਇੰਨੇ ਕੁ ਹੋਏ ਆ, 3 3.5 ਮਹੀਨੇ ਹੋਏ ਆ, 4 ਹੋਏ ਹੋਣਗੇ, ਬੱਚਾ ਨਹੀਂ ਹੈਗਾ, ਮਿਲਦੀ ਭੜੇ ਤੇ।
ਅੱਛਾ ਜੀ, ਦੋਵੇਂ ਟਾਈਮ ਪੜੇ ਲੱਗੇ।
ਹਾਂਜੀ ਹਾਂਜੀ ਭੜੇ ਤੇ।
ਅੱਗੇ ਟੀਕਾ ਲੱਗਾ ਨੂੰ ਕੋਈ
ਹਾਂ ਟੀਕਾ ਲੱਗੇ ਨੂੰ ਕੋਈ ਹੋਏ ਆ ਜੀ ਇਹਨੂੰ ਕੋਈ 30-35 ਦਿਨ,
30 ਤੋਂ 35 ਦਿਨ ਕਿ ਮਹੀਨਾ ਕੁ ਲਾ ਲੇ ਕੋਈ ਮਹੀਨੇ ਦਾ ਜਿਹੜਾ ਹੈ ਨਾ।
ਹਾਂ ਮਹੀਨਾ ਕੁ ਲਾ ਲੇ, ਪਰ ਆਪਾਂ ਨਹੀਂ ਜੀ ਕੋਈ, ਆਪਾਂ ਤੇ ਸਿਰਫ ਦੁੱਧ ਦੇ ਹਿਸਾਬ ਨਾਲ ਦੇਣੀ।
ਕੀ ਮੁੱਲ ਕਰਨਾ ਜੀ?
ਮੁੱਲ ਭਾਜੀ ਬਿਲਕੁਲ ਛੋਟਾ ਹੀ ਇਹਦਾ, ਤੁਸੀਂ ਦੱਸ ਦਿਓ।
ਹਾਂਜੀ
ਬਾਕੀ ਇਹ ਆ ਸਵੇਰ ਦਾ ਨਾ ਮੈਂ ਨੇ ਪੱਠੇ ਪੁੱਠੇ ਥੋੜੇ ਉਪਰਾ ਥਾਂ ਕਰਕੇ ਖਾਧਾ ਨਹੀਂ ਆ, ਮੈਂ ਦਾ ਵਜਨ ਵਜਨ ਬੜਾ ਏ।
ਹਾਂਜੀ ਹਾਂਜੀ, ਵਜਨ ਮੌਜੂਦ ਵਾਲੀ ਪੂਰੀ ਮੱਝ ਹੈ ਦੋਸਤੋ।
ਹਾਂ ਵਜਨ ਵਜੂਦ ਵਾਲੀ ਆ, ਵੱਡੀ ਮੈਂ ਆ, ਮੇਰੇ ਹਿਸਾਬ ਸੱਜਰ ਮੈਂ ਲੈਣ ਜਾਈਏ ਤੇ ਵੀ ਮੈਂ ਲੱਖ ਦੇ ਟੇਪੇਟੇ ਆਉਣੀ ਏਡੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਮੁੱਲ ਵੀ ਛੋਟਾ ਦਾ ਪਰ ਮੁੜ ਕੇ ਸੂਈ ਚੜਾਉਂਦਾ ਇੱਕ
<laughs> ਨਹੀਂ ਕੋਈ ਗੱਲ ਨਹੀਂ, ਆਪਾਂ ਇਹ ਬੇਨਤੀ ਕਰਦੇ ਵੀਡੀਓ ਸਾਰੀ ਵੇਖਿਓ, ਸਾਰੀ ਵੀਡੀਓ ਵੇਖਿਓ।
ਸਾਰੀ ਵੇਖਿਆ ਯਾਰ। ਹਾਂਜੀ ਹਾਂਜੀ, ਕਰੀਏ ਜੀ ਛੋਟਾ ਜਿਹਾ ਮੁੱਲ ਫਿਰ।
ਛੋਟਾ ਫੇਰ ਦਾ ਕੀ ਕਰੀਏ, 60 ਜੀ ਕਰਾਂਗੇ ਪਹੁੰਚ ਜੀ।
ਮੱਝ ਵੱਡੀ ਆ, ਮੁੱਲ ਛੋਟਾ ਹੀ ਕਰਨਾ। ਨਹੀਂ ਫਿਰ 60 ਜਾਇਜ਼ ਨਹੀਂ ਨਾ ਜੀ, ਜਾਇਜ਼ ਜੇ ਟਿਕਾਣੇ ਜੀ ਆਈਏ।
<laughs> ਹਾਂਜੀ ਟਿਕਾਣੇ ਕਰਾਂਗੇ, ਤੁਸੀਂ ਦੱਸ ਦਿਓ ਟਿਕਾਣਾ ਹੁਣ ਕੀ ਕਰੀਏ।
ਹਾਂਜੀ
ਇੱਕ ਬੇਨਤੀ, ਚਲੋ ਭੈਣ ਭਰਾਵਾਂ ਤੋਂ ਮਾਫੀ ਚਾਹੁੰਦੇ ਆ, ਕੱਲ ਵੀ ਸਾਰੀ ਦਿਹਾੜੀ ਭਾਜੀ ਮੀਂਹ ਚ ਭਿੱਜੀ, ਤੇ ਅੱਜ ਵੀ, ਤੇ ਫਿਰ ਜਾ ਕੇ ਮਾਲ ਲੈਂਦਾ।
ਹਾਂ, ਆਹ ਜੀ, ਮਾਲ ਤੇ ਲੱਭਦਾ ਤੇ ਬਾਹਰੋਂ ਔਖਾ ਹੀ ਹੈ।
ਹਾਂਜੀ ਹਾਂਜੀ ਹਾਂਜੀ। ਤੇ ਭਾਜੀ ਦੂਜਾ ਮਾਰਾ ਸਿਆਲ ਹੀ ਆ ਗਿਆ ਸਾਡੇ ਭਾਵੇਂ ਤੇ ਰਾਹ 'ਚ ਖਲੋ ਖਲੋ ਕੇ ਚਾਹ ਪੀ ਪੀ ਕੇ ਤੇ ਸਵੇਰੇ ਤੜਕੇ 4 ਵਜੇ ਦੇ ਭਾਜੀ ਨਿਕਲੇ ਆ, ਤੇ ਸ਼ਾਮੀ ਮਾਲ ਚੋਇਆ, ਸਵੇਰੇ ਫੇਰ ਚੋਇਆ, ਤੇ ਚੋ ਕੇ ਤੇ ਦੂਰ ਹੀ ਮਾਲ ਲਿਆ ਦੂਰੋਂ, ਤੇ ਇਹ ਹੀ ਮਨ ਦੇ ਵਿੱਚ ਵੀ ਡੰਗਰ ਚਲੋ ਕੋ 8-10 ਬੰਨਣੇ
ਹਾਂ ਠੀਕ ਹੈ, ਸਿਆਲ ਹੀ ਆ ਗਿਆ, ਸਿਆਲ ਹੀ ਆ ਗਿਆ। ਠੀਕ ਹੈ ਜੀ, ਠੀਕ ਹੈ ਜੀ। ਏਦਾਂ ਗੱਲ ਹੈ ਨਾ ਵੀ ਪਹੂ ਖਰੀਦਣਾ ਬਾਹਰੋਂ ਔਖਾ ਵਾ ਤੇ ਵੇਚਣਾ ਪਹੂ ਅੱਡੇ ਤੋਂ ਸੌਖਾ।
ਵੇਚਣਾ। ਮੰਨ ਲਾ ਜਿਹੜਾ ਅਸੀਂ ਭਾਅ ਕਰਦੇ, ਮੇਰਾ ਨਾਲ ਦਾ ਮੇਰੇ ਨਾਲ ਕਈ ਜਾਂਦਾ ਵਾ, ਮੈਨੂੰ ਹੋਰ ਭੈਣ ਭਰਾ ਦੇ ਥੋੜਾ ਜਿਹਾ ਭਾਅ ਵੱਧ ਕਰ ਲਿਆ ਕਰ ਜਾਂ ਦਿਹਾੜੀ ਸਾਂਭ ਲਿਆ ਕਰ। ਪਰ ਆਪਾਂ ਨੂੰ ਇਹ ਹੁੰਦਾ ਭਾਜੀ ਚਲੋ ਵੀ ਭੈਣ ਭਰਾ ਜਿਹੜੇ ਕੋਈ ਦੁੱਧ ਦੀ ਲੋੜ ਆ ਨਾ, ਚਲੋ ਕਿਸੇ ਨੂੰ ਦੁੱਧ ਪਿਆਉਣ ਵਾਲੀ ਗੱਲ ਹੈ, ਕੋਈ ਗੱਲ ਨਹੀਂ, ਕੋ ਆਪਾਂ ਕੋਲ ਲੈ ਲਿਆ ਨਫਾ, ਕੋ ਸੇਵਾ ਕਰਨ ਵਾਲੀ ਗੱਲ ਹੀ ਹੈ ਜੀ, ਕੋਈ ਗੱਲ ਕੋਈ ਨਹੀਂ।
ਹਾਂਜੀ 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 ਹਾਂਜੀ, ਮਤਲਬ ਇਹ ਗੱਲ ਹੈ ਨਾ, ਨਿੱਕਾ ਨਿੱਕਾ ਮੁੱਲ ਕਰੀ ਤੇ ਥੋੜਾ ਥੋੜਾ ਨਫਾ ਲਈ ਤੇ ਉਹ ਜ਼ਿਆਦਾ ਲੰਮਾ ਟਾਈਮ ਬੰਦਾ ਚੱਲਦਾ ਹੈ ਨਾ।
ਉਹ ਚਲੋ ਜੀ ਇਦਾਂ ਹੀ ਆ, ਆਪਾਂ ਨੂੰ ਇਹ ਆਪਾਂ ਕੰਮ ਲੰਮਾ ਟਾਈਮ ਕਰਨਾ।
ਹਾਂ, ਲੰਮਾ ਟਾਈਮ ਕਰਨਾ, ਤੇ ਜੇ ਆਪਾਂ ਇੱਕ ਹੀ ਰੱਖੀ ਵੀ 10-10 ਹਜ਼ਾਰ ਰੁਪਏ ਲਈ ਫਿਰ ਤੇ ਥੋੜਾ ਟਾਈਮ ਚੱਲਦਾ।
ਹਾਂਜੀ ਨਹੀਂ ਨਹੀਂ ਜੀ, ਨਹੀਂ ਨਹੀਂ ਆਪਾਂ ਨਹੀਂ ਉਹ ਗੱਲ ਕਰਦੇ।
ਹਾਂਜੀ,
ਬਾਕੀ ਆਪਾਂ ਆਪਦੇ ਮੂੰਹ ਨਹੀਂ ਜਾਂਦੇ, ਜਿਹੜੇ ਭੈਣ ਭਰਾ ਆਪਣੇ ਤੋਂ ਖੜਦੇ ਜੁੜੇ ਉਹ ਦੱਸਦੇ ਆ ਨਾ ਆਪੇ।
ਆਪ ਹੀ ਦੱਸ ਦਿੰਦੇ। ਹਾਂਜੀ, ਸਾਨੂੰ ਵੀ ਕਈ ਵਾਰ ਫੋਨ ਵੀਰ ਕਰਕੇ ਆਂਦੇ ਵੀ ਮੁੱਲ ਜਾਇਜ਼ ਕਰਦੇ ਵੀਰ, ਤੇ ਬਾਕੀ ਇਹ ਗੱਲ ਹੈ ਵੀ ਲਿਆਉਂਦੇ ਤੇ ਪਹੂ ਕਸਮ, ਮੈਂ ਕਿਹਾ ਵੀ ਪਹੂ ਤੇ ਆਪਣੇ ਘਰਾਂ ਚੋਂ ਜਾਂਦੇ।
ਹਾਂਜੀ ਹਾਂ, ਨਹੀਂ ਘਰਾਂ 'ਚ ਲਿਆਉਣੇ ਆ ਜੀ ਪਸ਼ੂ, ਅਸੀਂ ਕਿਤੇ ਵੀ ਘਰੇ ਬਣਾਉਣੇ ਆ।
ਹਾਂਜੀ ਹਾਂਜੀ ਹਾਂਜੀ।
ਨਹੀਂ ਜੀ, ਭਾਅ ਇਹਦਾ ਬਿਲਕੁਲ ਛੋਟਾ ਜੀ ਭਾਜੀ, 50,000 ਦੇ ਵਿੱਚ ਪਹੁੰਚ ਜੀ, ਗੱਡੀ ਆਪਦੀ ਲੈ ਆਵੇ ਪੂਰੇ 47,000 ਦੀ।
ਦੱਸੀਏ ਜੀ ਫਿਰ ਮੁੱਲ ਇਹਦਾ। ਹਾਂਜੀ। ਅੱਛਾ ਜੀ। 50 ਜੋ ਗੁੰਜਾਇਸ਼ ਹੈਗੀ ਕੋਈ ਥੋੜੀ ਬੜੀ?
50 ਚੋਂ 1000 ਰੁਪਈਆ ਛੱਡ ਦਿੰਦੇ ਆ, 49,000 ਚ ਪਹੁੰਚ ਜੀ ਤੇ ਗੱਡੀ ਆਪਦੀ ਲੈ ਆਵੇ।
49,000 ਰੁਪਈਆ। ਹਾਂਜੀ, ਤੇ ਜੇ ਗੱਡੀ ਕੋਈ ਆਦੀ ਲੈ ਫਿਰ 46,000।
ਹਾਂਜੀ ਆ 46,000 ਫਿਕਸ ਰੇਟ ਜਿੰਨੇ ਦੀ ਦੇਣੀ ਆਪਾਂ, ਹਾਂ ਪੱਕੀ।
ਲਓ ਜੀ, ਕੱਢੋ ਜੀ। ਠੀਕ ਹੈ ਜੀ, ਕੱਢੋ ਜੀ ਬਾਹਰ।
ਹਾਂ
ਲਓ ਦੋਸਤੋ, ਚੈੱਕ ਕਰ ਲਓ ਸੂਆ, ਤੁਸੀਂ ਡਿਪੈਂਡ ਕਰ ਲਿਓ ਆਪਣੇ ਆਪ ਹੀ, ਦੂਜਾ ਮਾਲ ਦੇ ਕੋ ਤੀਜਾ ਮਾਲ ਦੇ।
ਇਹਦੇ ਵਿੱਚ ਹੁਣ ਭਾਜੀ ਸ਼ੋਰ ਹੀ ਹੋਣੀ ਜੇ ਆਪਾਂ ਨੂੰ ਥੋੜੇ ਇਹਦੋਂ ਵੀ ਘੱਟ ਲਾਉਣ ਵਾਲਾ ਭੈਣ ਭਰਾ ਫੋਨ ਨਾ ਲਾ।
ਹਾਂਜੀ, ਠੀਕ ਹੈ ਜੀ।
ਹਾਂ ਕਿਉਂ ਵੀ ਆਪਣੇ ਤੋਂ,
ਮੁੱਲ ਦੋਸਤੋ ਵੀਡੀਓ ਦੇ ਵਿੱਚ ਹੀ ਬਿਲਕੁਲ ਖਿੱਚ ਕੇ ਕਰਵਾ ਦਿੰਦੇ ਆ ਕਿਉਂਕਿ।
ਹਾਂ ਕਿਉਂ ਵੀ ਜੇ ਕਿ ਥੋੜੇ ਪੈਸੇ ਲਾਉਣੇ ਆ ਫਿਰ ਆਪਣੇ ਤੋਂ ਦੂਜੇ ਨੰਬਰ ਵਾਲੀ ਮੱਝ ਹੈਗੀ ਆ, ਫਿਰ ਉਹ ਪਹਿਲੋਂ ਪਹਿਲੋਂ ਲੈ ਲੈਣੀ ਤੇ ਜਿਹਨੇ ਲੈ ਲਈ ਉਹ ਤੋਂ ਨਫੇ ਤੇ ਲੈਣੀ ਪੈਣੀ ਮੁੜ ਕੇ।
ਠੀਕ ਹੈ ਜੀ। ਲਓ ਜੀ। ਠੀਕ ਹੈ ਜੀ। ਮੁੱਲ ਤਾਂ ਦੋਸਤੋ ਵੀਡੀਓ ਦੇ ਵਿੱਚ ਵੀਰ ਤੋਂ ਪਹਿਲਾਂ ਬਹੁਤ ਘੱਟ ਕਰਵਾ ਦਈਦਾ, ਕਿਉਂਕਿ ਚਲੋ ਸੋਚੀਦਾ ਵੀ ਹਰ ਇੱਕ ਦਾ ਫਾਇਦਾ ਹੀ ਹੋਵੇ ਜਿਹੜਾ ਉੱਥੋਂ ਵੀਰ ਖੜੂਗਾ।
49,000 ਦੇ ਵਿੱਚ ਪਹੁੰਚ
ਹਾਂਜੀ, ਤੇ ਜੇ ਕੋਈ ਵੀਰ 46,000 ਦੋਸਤੋ, ਛੋਟਾ ਜਿਹਾ ਮੁੱਲ ਆ, ਦੁੱਧ ਵੀ।
ਤੇ ਗੱਡੀ ਆਪਦੀ ਲੈ ਆਵੇ 46,000 ਦੀ ਦੇਣੀ, ਜਿੰਨੇ ਦੀ ਦੇਣੀ ਹੈ ਜੀ ਪੂਰੀ।
ਆ ਲਓ ਜੀ, ਚੈੱਕ ਕਰ ਲਓ।
ਇਹੋ ਮੈਂ ਸਵੇਰੇ ਆ ਕੇ ਕੋ ਆਪਣੇ ਘਰੇ ਵੇਖ ਲਏ, ਹੁਣ ਮੈਂ ਥੋੜਾ ਘਰ ਘੁਰ ਦਾ ਕੀਤਾ ਵਾ, ਧੰਨਵਾਦ ਡੰਗਰ ਦਿਹਾੜੀ ਡੰਗ ਦਿਹਾੜੀ ਕਰਦਾ, ਹੁਣ ਪੱਠੇ ਪੁੱਠੇ ਖਾਣ ਲੱਗ ਪੈਂਦਾ ਡੰਗਰ ਮਲ।
ਹਾਂਜੀ, ਬਾਕੀ ਦੋਸਤੋ ਵਜਨ ਵਜੂਦ ਵਾਲੀ ਆ, ਕੋਈ ਮਾੜੀ ਲੱਸੀ ਨਹੀਂ ਗੀ।
ਸਵੇਰ ਦਾ ਮੈਂ ਨੇ ਪਾਣੀ ਨਹੀਂ ਜੇ ਪੀਤਾ, ਘਰ ਘੁਰ ਦਾ ਕੀਤਾ, ਹੁਣ ਭਾਵੇਂ ਪੀ ਲਵੇ
ਹਾਂਜੀ, ਲਓ ਜੀ, ਚੈੱਕ ਕਰ ਲਓ ਜੀ, ਵਜਨ ਵਜੂਦ ਪੂਰਾ ਜੀ, ਕੱਦ ਕਾਠ ਪੂਰਾ ਵਾ।
ਪੂਰਾ ਭਾਜੀ ਪੂਰਾ। ਇਹ ਨਹੀਂ ਆ ਇਹ ਰੇਲ ਗੱਡੀ ਦੇ ਇੰਜਣ ਜਿੱਡੀ ਮੱਝ ਆ, ਮੈਂ ਰੱਜੀ ਪੁੱਜੀ ਹੋਵੇ ਤੇ।
ਆਹ ਕਰੋ ਚੈੱਕ ਜੀ। ਹਾਂਜੀ, ਇਹੋ ਗੱਲ ਹੈ ਵੀ ਦੂਜੇ ਘਰ ਆ ਕੇ ਪਹੂ ਨਾ ਹੇਰਵਾ ਕਰ ਜਾਂਦੇ ਮਗਰਲੇ ਘਰ ਦਾ।
ਹਾਂਜੀ ਹਾਂਜੀ, ਉਹ ਨਾਲੇ ਕਈ ਆਪਾਂ ਸਾਂਭ ਕੇ ਨਹੀਂ ਨਾ ਕਈ ਆਖ ਦਿੰਦੇ ਦਿਹਾੜੀ ਸਾਂਭ ਕੇ ਡੰਗਰ ਵੀਡੀਓ ਪਾਉਣੀ, ਆਪਾਂ ਨੂੰ ਇਹ ਆਪਣੇ ਨਾਲ ਜੁੜੇ ਭੈਣ ਭਰਾ ਵੇਚਣ ਵਾਲੇ ਵੀ ਖੜਦੇ ਆ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਕਰ ਲਓ ਚੈੱਕ। ਅੱਛਾ ਵੀਰ, ਧਾਰਾਂ ਧੂਰਾਂ ਚਾਰੇ ਥਾਂ ਦੇ ਬਰਾਬਰ ਆਉਂਦੀਆਂ ਸਾਰੇ ਪਸ਼ੂ ਦੇ?
ਬਰਾਬਰ ਆ ਜੀ, ਬਰਾਬਰ ਆ, ਕੋਈ ਆਪਣੇ ਘਰੇ ਚੋਗੇ ਖਰੇ ਜੀ, ਦੋ ਡੰਗ ਚੋਲੇ ਭਾਵੇਂ, ਆਪਾਂ ਨੂੰ ਨਹੀਂ ਇਹ ਗੱਲ ਦਾ।
ਠੀਕ ਹੈ ਜੀ। ਲਓ ਜੀ ਦੋਸਤੋ, 49,000 ਰੁਪਈਆ 100 km ਤੱਕ ਦੀ ਪਹੁੰਚ, ਤੇ ਜੇ ਕੋਈ ਵੀਰ ਸੰਦ ਆਪਦਾ ਲਾਵੇ ਫਿਰ 46,000 ਰੁਪਈਆ।
ਹਾਂਜੀ ਹਾਂਜੀ ਹਾਂਜੀ।
ਇਹਦੋਂ ਅੱਗੇ ਆਈਏ ਜੀ 5 ਨੰਬਰ ਦੀ।
ਅੱਗੇ ਭਾਜੀ ਵੱਡੀ ਮੈਂ ਜੀ।
ਹਾਂਜੀ, ਮੱਝਾਂ ਤਕਰੀਬਨ ਵੇਖੀ ਸਾਰੀਆਂ ਵੱਡੀਆਂ ਜੀ, ਮੱਝਾਂ ਕੋਈ ਮਤਲਬ ਕਿਸੇ ਪਾਸੋਂ ਨਹੀਂ ਕਮੀ।
ਹਾਂ ਆਹ ਵੇਖੋ ਮੈਂ ਭਾਜੀ ਏਡੀ ਮੈਂ ਮੇਰੇ ਹਿਸਾਬ ਨਾਲ ਲੈਣ ਜਾਈਏ ਨਾ ਸੱਜਰ ਤੇ ਲੱਖ ਤੋਂ ਤਾਂ ਹੀ ਆਉਣੀ, ਘੱਟ ਤੇ ਆਉਣੀ ਨਹੀਂ, ਮਹਿੰਗਾਈ ਆ ਜੀ।
ਹਾਂਜੀ ਹਾਂਜੀ
ਦੋ ਦੋ ਗਿੱਠਾਂ ਦੇ ਮੈਂ ਨੂੰ ਪੜਾ ਲੱਗਾ।
ਹਾਂਜੀ
ਚਵਾਈ ਮੈਂ ਦੀ ਬਹੁਤ ਚੰਗੀ ਆ। ਸੂਆ ਭਾਜੀ ਉਹਨਾਂ ਦੇ ਕਹਿਣ ਮੁਤਾਬਕ ਤੀਜਾ, ਕੋਈ ਚੌਥਾ ਲਾ ਲੇ, ਪੰਜਵਾਂ ਲਾ ਲੇ, ਦਸਵਾਂ ਲਾ ਲੇ, ਆਪਦੀ ਸਮਝ ਵੇਖੇ ਕੋਈ ਭੈਣ।
ਹਾਂਜੀ। ਉਹ ਅਗਲੀ ਸਮਝ ਆਪਦੇ ਵਿੱਚ ਹੈ ਨਾ।
ਹਾਂ ਗਾੜੀ ਸ਼ੀਸ਼ਾ ਹੀ ਆਪਾਂ ਵਿਖਾਤਾ।
ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਇਹਨੂੰ ਹੋਏ ਜੇ 3.5 4 ਮਹੀਨੇ,
3.5 ਤੋਂ 4 ਮਹੀਨੇ ਦਾ ਟਾਈਮ, ਯਾਨੀ ਕਿ ਬਰਾਬਰ ਬਰਾਬਰ ਜਿਹਾ ਹੀ ਟਾਈਮ ਸਾਰੀਆਂ ਦਾ।
ਤੇ ਬਣੀ ਸੌਰੀ ਨੂੰ ਇਹਨੂੰ ਵੀ 30 35 ਦਿਨ ਹੋਏ ਜੇ। ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਆ, ਆਪਾਂ ਬਣੀ ਦੇ ਹਿਸਾਬ ਨਾਲ ਦੇਣੀ।
ਠੀਕ ਹੈ ਜੀ। ਦੁੱਧ ਕਿੰਨਾ ਚਵਾਉਂਦੀ ਦੱਸਿਆ?
ਤੇ ਦੁੱਧ ਭਾਜੀ ਪੱਕਾ ਜਿਹੜਾ ਲੋਹੇ ਵਰਗਾ 7 ਲੀਟਰ ਦੇ ਦੇ।
7 ਲੀਟਰ ਹੈ ਜੀ।
ਹਾਂ ਆਖਣ ਨੂੰ ਭਾਵੇਂ 8 ਹੀ ਆਖ ਦਈਏ, ਪਰ ਆਪਾਂ ਲੀਟਰ ਖੰਡ ਪਹਿਲੋਂ ਘੱਟ ਦੱਸਾਂ ਮੈਂ, ਉਹ 7 ਲੀਟਰ ਲੋਹੇ ਵਰਗਾ ਜੀ, ਐ ਠਾਰ ਠਾਰ ਕਰੇ ਦੋ ਡੰਗ ਆਪਣੇ ਘਰੇ ਚੋਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਕੀ ਮੁੱਲ ਕਰਨਾ ਜੀ?
ਹਾਂਜੀ ਹਾਂਜੀ, ਮੁੱਲ ਇਹਦਾ ਛੋਟਾ ਹੀ ਹੈ ਜੀ।
ਛੋਟਾ ਹੀ ਕਰੀਏ ਫਿਰ, ਛੋਟਾ ਹੀ ਕਰਨਾ ਜੀ।
ਹਾਂਜੀ
ਹਾਂਜੀ,
ਛੋਟਾ ਭਾਜੀ ਕੀ ਕਰੀਏ ਹੁਣ ਇਹਨੂੰ, 60 ਚ ਪਹੁੰਚ ਕੇ ਕਰਾਂਗੇ ਜੀ।
ਦੱਸੋ ਜੀ। ਨਹੀਂ, ਮੈਂ 60 ਜ਼ਿਆਦਾ ਨਹੀਂ ਹੋ ਜਾਂਦਾ, 60 ਛੋਟਾ ਨਹੀਂ ਹੁੰਦਾ, 60 ਵੀ ਅੱਧੀ ਕਾਪੀ ਤੋਂ ਟਾਂ ਟੱਪ ਜਾਂਦਾ।
ਹਾਂਜੀ ਚਾ 55,000 ਚ ਪਹੁੰਚ ਕਰਦੇ।
55,000 ਰੁਪਇਆ ਹੈਗੀ ਗੁੰਜਾਇਸ਼ ਕੋਈ ਹੋਰ?
ਨਹੀਂ
ਹਾਂਜੀ
ਭਾਜੀ, ਛੋੜ ਹੋਣੀ ਜੇ ਇੱਕੇ ਨਹੀਂ, ਭਾਵੇਂ ਅਗਲਾ ਲੈ ਜੇ ਤੇ ਭਾਵੇਂ ਨਾ ਲੈ।
ਹਾਂਜੀ, ਠੀਕ ਹੈ ਜੀ,
ਇਹ ਗੱਲ ਜੇ ਵੀ ਜੇ ਕਸਾਈ ਕਰਨ ਵਾਲਾ ਫੋਨ ਹੀ ਨਾ ਲਾਵੇ, ਆਪਣੇ ਤੋਂ ਛੋਟਾ ਭਾ ਹੈਗਾ, ਆਪਾਂ ਪਹਿਲਾਂ ਹੀ ਦੱਸਤਾ ਜਿਹਨੇ ਲੈਣਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਭਾਜੀ ਪੂਰੇ 53,000 ਚ ਪਹੁੰਚ ਜੇ, ਗੱਡੀ ਆਮ ਦੀ ਲੈ ਆਵੇ, ਪੂਰਾ 50 ਦੀ।
ਫੇਰ ਪੂਰਾ 50। ਠੀਕ ਹੈ।
ਇਹਦੇ ਵਿੱਚੋਂ ਭਾਜੀ 1 ਰੁਪਈਆ ਵੀ ਨਹੀਂ ਜੇ ਘੱਟ।
53,000 ਰੁਪਇਆ ਰੇਟ ਜੀ ਦਾ,
ਭਾਜੀ 53,000 ਚ ਪਹੁੰਚ ਜੇ, 100 km ਦੀ 50,000 ਦੇ ਮੈਂ ਉਦਾਂ ਆਪਾਂ ਦੇਣੀ ਹੈ।
100 km ਤੱਕ ਜੀ। ਜੇ ਕੋਈ ਆਪਦਾ ਸੰਦ ਬੰਦ ਲੈ ਆਵੇ, ਹਨਾ।
ਸੰਦ ਲੈ ਆਵੇ ਭਾਜੀ, 7 ਲੀਟਰ ਦੁੱਧ, ਦੁੱਧ 8 ਜਾਂ 7 ਲਾ ਲੇ ਕੋਈ।
ਦੁੱਧ 7 ਕਿਲੋ ਦੱਸਿਆ ਜੀ। ਕੱਢੋ ਜੀ ਬਾਹਰ ਜੀ, ਕੱਢੋ ਬਾਹਰ ਜੀ, ਤੋਰੀ।
ਹਾਂ, ਇਹਦੇ ਵਿੱਚੋਂ ਭਾਜੀ ਹੁਣ 1 ਰੁਪਈਆ ਵੀ ਜੇ ਕੋ ਆਖੇ ਨਾ, ਤੇ ਉਹ ਵੀ ਨਹੀਂ ਜੇ ਘੱਟ ਹੋਣਾ।
ਠੀਕ ਹੈ ਜੀ। ਇਹਦੇ ਵਿੱਚੋਂ ਦੋਸਤੋ ਛੋੜ ਕੋਈ ਨਹੀਂ ਹੋਣੀ, ਕਿਉਂਕਿ ਛੋੜਾਂ ਪਹਿਲਾਂ ਕਰਾਤੀਆਂ ਵੀਰ ਦੇ ਕੋਲ ਵਾਧੂ।
ਕਰਤੀਆਂ ਨਹੀਂ ਛੋਟਾ। ਹਾਂ, ਕੋਈ ਵੀ ਆਪਾਂ ਨੂੰ ਭਾਜੀ ਪਰਦਾ ਰੱਖਣ ਦੀ ਕੋਈ ਲੋੜ ਨਹੀਂ, ਆਪਾਂ ਕਿਹੜਾ ਉਧਾਰ ਮਾਲ ਵੇਚਣਾ, ਨਗਦ ਮਾਲ ਵੇਚਣਾ ਜੀ ਆਪਾਂ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਚੈੱਕ ਕਰੋ,
ਅਜੇ ਮੈਂ ਚਾਰ ਚੂਰ ਨਹੀਂ ਖਾਦਾ ਮੈਂ, ਪੂਰੀ ਵੱਡੀ ਮੈਂ ਜੇ ਭਾਜੀ।
ਆਹ ਕਰੋ ਜੀ ਕੱਦ ਕਾਠ ਚੈੱਕ ਇਹਦਾ।
53,000 ਦੀ ਉਦਾਂ ਪਹੁੰਚ,
ਹਾਂਜੀ, 53,000 ਚ 100 km
ਜੇ ਗੱਡੀ ਆਪਦੀ ਲੈ ਆਵੇ ਪੂਰੇ 50,000।
ਪੂਰੇ 50 ਚ ਰਹਿਣੀ।
ਹਾਂਜੀ, ਜਿੰਨੇ ਦੀ ਆਪਾਂ ਦੇਣੀ ਹੈ।
ਲਓ ਜੀ, ਚੈੱਕ ਕਰੋ ਜੀ।
ਹਾਂਜੀ, ਥੋੜਾ ਨਾ ਸੰਗਲ ਪਿਆ ਮੈਂ ਉਹਨੂੰ ਤਾਂ ਝੱਬੂ ਜਿਹਦਾ ਕਰਦੀ ਪੀਲਾ ਪੀਣਾ। ਸਵੇਰ ਦਾ ਡੰਗਰ ਆਏ ਭਾਜੀ, ਪਾਣੀ ਵੀ ਨਹੀਂ ਪੀਤਾ ਡੰਗਰਾਂ, ਘਰ ਦਾ ਕਰਦੇ ਆ ਡੰਗਰ ਦਿਹਾੜੀ, ਤੁਹਾਨੂੰ ਪਤਾ।
ਲਓ ਜੀ, ਵੇਖੋ। ਹਾਂਜੀ ਹਾਂਜੀ ਹਾਂਜੀ।
ਹਾਂ, ਬਾਕੀ ਨਾ ਮੈਂ ਦਾ ਪੀਲਾ ਪੁੱਤ ਪੀਲਾ ਚੱਡਾ ਚੁੱਡਾ ਮੈਂ ਦਾ ਬਹੁਤ ਵਧੀਆ।
ਲੈ ਜਾਓ ਜੀ, ਆਹ ਲਓ ਜੀ, ਚੈੱਕ ਕਰੋ ਜੀ। ਦੁੱਧ 7 ਕਿਲੋ ਦੁੱਧ, ਕੱਦ ਕਾਠ ਵੱਡਾ, ਮੁੱਲ ਛੋਟਾ ਜਿਹਾ।
ਬਾਕੀ ਆਪਾਂ ਮਾਲ ਜਿੰਨੇ ਦਾ ਦੇਣਾ ਜੀ, ਆਪਾਂ ਹੋਰ ਲਿਆਉਣਾ ਵੇਚ ਕੇ ਭੈਣ ਭਰਾਵਾਂ ਨੂੰ ਪਹੁੰਚਦਾ ਕਰਨਾ ਜਿੱਥੇ ਜਿੱਥੇ ਕਿਸੇ ਨੂੰ ਦੁੱਧ ਦੀ ਲੋੜ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਦੱਸੀਏ ਜੀ ਇਹਦੋਂ ਅੱਗੇ 6 ਨੰਬਰ ਦੀ ਡਿਟੇਲ ਦੱਸੀਏ।
ਨਹੀਂ, ਇਹ ਝੋਟੀ ਵਿਕੀ ਆ ਭਾਜੀ, ਇਹ ਵਿਕੀ ਆ, ਇਹ ਝੋਟੀ ਵਿਕੀ ਆ, ਬਿਆਨਾ ਆਇਆ ਬੰਦੇ।
ਅੱਛਾ, ਵਿਕੀ ਹੈ ਜੀ। ਠੀਕ ਹੈ ਜੀ। ਪੰਜ ਨਗ ਦੋਸਤੋ ਤੁਹਾਨੂੰ ਵਿਖਾਤੇ ਆ ਤੇ ਪੰਜੇ ਹੀ ਨਗ ਸੂਏ ਸਵਾਏ ਆ।
ਹਾਂਜੀ,
ਮੇਰੇ ਵੀਰ ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜਿਹੜੀ ਆ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ ਹੈਗਾ ਜੀ 6284441127, 6284441127।
ਹਾਂਜੀ
ਬਾਕੀ ਭਾਜੀ ਇਹੋ ਬੇਨਤੀ ਆ ਕਿ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਤੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਆਪਦੀ ਤਸੱਲੀ ਕਰਕੇ ਖੜੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ, ਕੋਈ ਗੱਲ ਨਹੀਂ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।